ਨੂੰ ਪਾਵਨ ਧਰਤੀ ਦੀ ਜਿਹੜੀ ਧੂੜੀ ਇਹਨੂੰ ਆਪਣੇ ਮਸਤਕ ਦੇ ਨਾਲ ਲਾ ਕੇ ਰਸਨਾ ਪਵਿੱਤਰ ਕਰੋ ਤੇ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪ ਗੁਰੂ ਸੰਗਤਾਂ ਇੱਕ ਇੱਕ ਸ਼ੇਅਰ ਸ਼ਬਦ ਸਵਾਮੀ ਦਰਬਾਰਾ ਸਿੰਘ ਮਹਾਰਾਜ ਦੀ ਰਚਨਾ ਸੁਣੋ, ਫਿਰ ਆਪਾਂ ਅਗਲੀ ਵਿਚਾਰ ਪੇਸ਼ ਕਰਾਂਗੇ। ਆਓ ਜੀ।
ਅਮਨ ਪਿਆਰ ਅਮਨ ਪਿਆਰ ਏਕਤਾ ਰਹੇ ਉਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕੰਮ ਸੂਰਮੇ ਭਗਤ ਤੇ ਦਾਨੀਆਂ ਦਾ। ਲੋਕੀ ਪੂਜਦੇ ਮਗਰੋਂ ਯਾਦਗਾਰਾਂ, ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ ਦਾ। ਸਮਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ ਬਰਮ ਗਿਆਨੀਆਂ ਦਾ, ਇਹ ਰੁਤਬਾ ਬਰਮ ਗਿਆਨੀਆਂ ਦਾ।
ਸਾਰੇ ਜਾਪ ਤੋਂ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਰ ਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਪੁਰਾਣ ਪੜੀਏ, ਅਮਨ ਵੱਡਾ ਹੈ ਸੋਚ ਵਿਚਾਰ ਨਾਲੋਂ। ਹੋ ਵਿੱਚ ਆ ਗਏ ਨੇ ਸਤਕਾਰ ਸਾਰੇ, ਵਚਨ ਮੰਨਣਾ ਵੱਡਾ ਸਤਕਾਰ ਨਾਲੋਂ। ਐਦੂ ਹੋਰ ਨੀ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਮੈਂ ਆਨੰਦ ਦੀਦਾਰ ਨਾਲੋਂ, ਇੰਤਜ਼ਾਰ ਮੈਂ ਆਨੰਦ ਦੀਦਾਰ ਨਾਲੋਂ।
ਦਿਲਦਾਰ ਜਿਨ੍ਹਾਂ ਦੇ ਕੋਲ ਹੈ ਨੀ, ਉਹਨੂੰ ਰੁੱਤ ਸੁਹਾਨੀ ਦਾ ਕੀ ਫਾਇਦਾ। ਜਿਹਦੀ ਯਾਦ ਸਤਾਵੇ ਹਰ ਵੇਲੇ, ਉਹਦੀ ਦਿੱਤੀ ਨਿਸ਼ਾਨੀ ਦਾ ਕੀ ਫਾਇਦਾ। ਜਿਹਦਾ ਆਪਣਾ ਦਿਲ ਦਲਗੀਰ ਰਹਿੰਦਾ, ਤੇ ਉਹਨੂੰ ਖੁਸ਼ੀ ਬੇਗਾਨੀ ਦਾ ਕੀ ਫਾਇਦਾ। ਜਾਵੇ ਮਿਲ ਕੇ ਵਿਛੜ ਦਰਬਾਰ ਸਿੰਘਾ, ਦੱਸੋ ਉਸ ਦਿਲ ਜਾਨੀ ਦਾ ਕੀ ਫਾਇਦਾ।
ਆਪਾਂ ਗੁਰੂ ਸੰਗਤਾਂ ਸਵਾਮੀ ਮਿੱਤ ਸਿੰਘ ਮਹਾਰਾਜ, ਰਿਸ਼ੀ ਬਾਬਾ ਸ਼ੇਰ ਸਿੰਘ ਜੀ ਮਹਾਰਾਜ, ਮਾਤਾ ਇੰਦ ਕੌਰ ਜੀ ਔਰ ਸਵਾਮੀ ਜੋਰਾ ਸਿੰਘ ਮਹਾਰਾਜ ਜੀਆਂ ਦੇ ਬਰਸੀ ਸਮਾਗਮਾਂ ਦੇ ਸੰਪੂਰਨਤਾ ਦੇ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਬਿਆਨ ਸੰਗਤਾਂ ਵੱਲੋਂ ਮਾਇਆ ਭੇਜੀ ਗਈ ਹੈ, ਬਹੁਤ ਬਹੁਤ ਧੰਨਵਾਦ। ਦਸਤਾਰਾਂ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਜੀ ਇਹ ਬਚਨ ਬਖਸ਼ਿਸ਼ ਕਰਦੇ ਆ ਵੀ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿਜੋਗੀ ਨੇ, ਉਹਦਾ ਨਾਮ ਜਪਣ ਵਾਲੇ ਆ, ਉਹਨਾਂ ਲਈ ਸਤਿਗੁਰੂ ਕਹਿੰਦੇ ਨੇ, ਰਾਮ ਵਿਜੋਗੀ ਨਾ ਜੀਐ ਜੀਐ ਤਾਂ ਬੌਰਾ ਹੋਏ। ਇੱਕ ਤਾਂ ਅਕਾਲ ਪੁਰਖ ਹੈ ਭਗਵਾਨ, ਇੱਕ ਉਸ ਪਰਮਾਤਮਾ ਦਾ ਨਾਮ ਜਪਣ ਵਾਲੇ ਆ ਜਿਹੜੇ ਨਾਮ ਜਪ ਕੇ ਉਹਦਾ ਹੀ ਰੂਪ ਹੋ ਜਾਂਦੇ ਆ, ਜਿਨ੍ਹਾਂ ਲਈ ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ ਬਚਨ, ਹਰ ਕਾ ਸੇਵਕ ਸੋ ਹਰ ਜੇਹਾ ਭੇਦ ਨਾ ਜਾਣੋ ਮਾਨਸ ਦੇਹਾ। ਸੋ ਜਿਹੜੇ ਨਾਮ ਜਪਣ ਵਾਲੇ ਸਾਧੂ ਸੰਤ ਬ੍ਰਹਮ ਗਿਆਨੀ ਸਤਪੁਰਸ਼ ਨੇ, ਉਹ ਨਾਮ ਜਪਣ ਵਾਲਿਆਂ ਦੇ ਨਾਲ, ਸਾਧੂ ਸੰਤ ਮਹਾਤਮਾ ਦੇ ਨਾਲ, ਜਿਨ੍ਹਾਂ ਦੇ ਜੀਵਨ ਨੂੰ ਉਹਨਾਂ ਨੇ ਸੰਵਾਰਿਆ, ਜਿਨ੍ਹਾਂ ਦੇ ਜੀਵਨ ਨੂੰ ਉਹਨਾਂ ਨੇ ਸ਼ਿੰਗਾਰਿਆ, ਉਹਨਾਂ ਦੇ ਹਿਰਦੇ ਦੀ ਜੋ ਆਵਾਜ਼ ਹੈ ਉਹ ਸਾਥੀ ਕਵਿਤਾ ਦੇ ਵਿੱਚ ਕਹਿਣਗੇ ਵੀ ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ। ਬੜੇ ਪਿਆਰ ਦੇ ਨਾਲ ਭਾਈ ਭੋਲਾ ਸਿੰਘ ਜੀ, ਭਾਈ ਰੇਸ਼ਮ ਸਿੰਘ ਜੀ, ਅਮਰਪਾਲ ਸਿੰਘ ਜੀ, ਸਹਿਜਪ੍ਰੀਤ ਸਿੰਘ ਜੀ, ਇਹ ਮਨ ਦੀ ਭਾਵਨਾ ਹੁੰਦੀ ਹੈ। ਕੱਲ ਵੀ ਇਹਨਾਂ ਨੇ ਹਾਜ਼ਰੀ ਭਰੀ ਤੇ ਅੱਜ ਵੀ। ਸਤਿਗੁਰ ਕਿਰਪਾ ਕਰੇ, ਗੁਰੂ ਦੇ ਪ੍ਰੇਮ ਦਾ ਰੰਗ ਹੋਵੇ, ਸਤਸੰਗ ਦੇ ਨਾਮ ਦਾ ਰੰਗ ਹੋਵੇ, ਉਦੋਂ ਇਸ ਰੰਗ ਨੂੰ ਅੱਗੇ ਵਧਾਉਣ ਵਾਸਤੇ, ਇਸ ਰੰਗ ਨੂੰ ਪੱਕਾ ਕਰਨ ਵਾਸਤੇ ਦੂਸਰੇ ਨੂੰ ਸਪੋਰਟ ਕਰਨਾ ਇਹ ਜ਼ਰੂਰੀ ਹੈ। ਤੇ ਸਤਿਗੁਰੂ ਜੀ ਕਿਰਪਾ ਕਰੇ। ਆਓ ਬੜੇ ਪਿਆਰ ਦੇ ਨਾਲ ਆਪਾਂ ਇਹ ਪਿਆਰ ਦੇ ਸ਼ਬਦ ਆਪ ਇੱਥੇ ਸੁਣੋ ਵੀ ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ। ਆਓ ਜੀ।
ਮਿੱਤ ਸਿੰਘ ਮਹਾਰਾਜ ਜਦੋਂ ਕਰ ਗਏ ਬੇਗਮਪੁਰ ਜਾ ਵਾਸੇ, ਸਤਿਗੁਰ ਅਵਤਾਰ ਬਿਨਾ ਸੁੰਨੀ ਧਰਤ ਦਿਸੇ ਹਰ ਪਾਸੇ।
ਇੱਕ ਦਿਲ ਦਾ ਟੁਕੜਾ ਸੀ ਉਹ ਦਿਲਦਾਰ ਗੁਣਾਂ ਦਾ ਗਹਿਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਨਿੱਪੇ ਸਿੰਘ ਮਹਾਰਾਜ ਜਦੋਂ ਕਰ ਗਏ ਬੇਗਮਪੁਰ ਜਾ ਵਾਸੇ, ਸਤਿਗੁਰ ਅਵਤਾਰ ਬਿਨਾ ਸੁੰਨੀ ਧਰਤ ਦਿਸੇ ਹਰ ਪਾਸੇ।
ਇੱਕ ਦਿਲ ਦਾ ਟੁਕੜਾ ਸੀ, ਉਹ ਦਿਲਦਾਰ ਗੁਣਾਂ ਦਾ ਗਹਿਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਬਹਿ ਗਏ ਅੰਗੀਠੇ ਤੇ ਮੰਨ ਕੇ ਸਤਿਗੁਰ ਦਾ ਭਾਣਾ, ਇਹ ਕੀ ਦੀ ਪਾਵਰ ਹੈ ਐਡਾ ਸਬਰ ਸ਼ੁਕਰ ਕਰ ਜਾਣਾ।
ਫਿਰ ਉਮਰ ਵੀ ਥੋੜੀ ਸੀ, ਪੈ ਗਿਆ ਵਿੱਚ ਰਜਾ ਦੇ ਰਹਿਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਭੂਮੀ ਵੀ ਭਿਅੰਕਰ ਸੀ ਉਹਨਾਂ ਦੇ ਬਚਪਨ ਵੇਲੇ, ਦਿਨ ਰਾਤ ਅੰਗੀਠੇ ਤੇ ਵੇਖੋ ਬੈਠੇ ਰਹੇ ਇਕੱਲੇ।
ਸੀ ਦਿਲੋਂ ਦਲੇਰ ਬੜੇ, ਮੰਨਦੇ ਸੀ ਭੋਰਾ ਵੀ ਪੈਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਦੁਨੀਆ ਨਾਲ ਰਲਦੇ ਨਾ ਜਿਸ ਨੂੰ ਝਲਕ ਨੂਰ ਦੀ ਦੇਵੇ, ਇਹ ਮੁੱਢ ਤੋਂ ਵੇਖ ਲਵੋ ਹੁੰਦੀ ਨਾਲ ਆਸ਼ਿਕਾਂ ਐਵੇਂ।
ਐਸਾ ਰੋਗ ਅਨੋਖੇ ਦਾ ਦਾਰੂ ਤੇ ਡਾਕਟਰ ਵੀ ਹੈ ਨਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਜੀਵਨ ਸਰੋਵਰ ਦਾ ਬਣ ਗਈ ਹੈ ਇੱਕ ਪ੍ਰੇਮ ਕਹਾਣੀ, ਉਹ ਬੜੇ ਬੈਰਾਗੀ ਸੀ ਦੱਸਦੀ ਹੈ ਆਰਫ ਦੀ ਬਾਣੀ।
ਸੁਆਮੀ ਦੀ ਯਾਦ ਵਿਖੇ ਆਪੇ ਰੋਣਾ ਤੇ ਹੱਸ ਪੈਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਵੇਖੇ ਹੈ ਪਿਆਰ ਬੜੇ, ਐਸਾ ਪਿਆਰ ਨਹੀਂ ਗਾ ਡਿੱਠਾ, ਜਿਉ ਭਰਤ ਪਰਾਤਾ ਨੇ ਮੰਨਿਆ ਹੁਕਮ ਰਾਮ ਦਾ ਮਿੱਠਾ।
ਉਹ ਕਰਤੇ ਕਾਜ ਸ਼ੁਰੂ ਜਿੱਕਣ ਸੀ ਸਤਿਗੁਰ ਦਾ ਕਹਿਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਗੱਦੀ ਤੇ ਬਹਿਣ ਸਮੇਂ ਲੱਗ ਪਏ ਦੇਣ ਸੰਗਤਾਂ ਨੂੰ ਦਾਤਾਂ, ਸੰਗਤ ਨਾਲ ਕਰਦੇ ਸੀ ਸਾਰੀ ਰਾਤ ਗੁਰੂ ਦੀਆਂ ਬਾਤਾਂ।
ਤੜਕੇ ਦੋ ਵੱਜਦੇ ਨੂੰ ਨਹਾ ਕੇ ਰੋਜ਼ ਭਜਨ ਤੇ ਬਹਿਣਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਗੱਦੀ ਤੇ ਬਹਿਣ ਸਮੇਂ ਹੋ ਗਏ ਪ੍ਰਗਟ ਪਰ ਉਪਕਾਰੀ, ਲੋਪੋ ਪੈਗੰਬਰਾਂ ਪੁਰੀ ਸੀਗੇ ਰਾਮ ਸਮਝਦੀ ਸਾਰੀ।
ਕੋਈ ਵੀ ਸਤਸੰਗੀ ਵੇਖਿਆ ਬਾਰ ਹੁਕਮ ਤੋਂ ਮੈਂ ਨਾ, ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਓ ਜਰੇ ਬਜੋਗ ਕਿਵੇਂ ਜੀ ਨੇ ਰੋਜ਼ ਪਿਆਰਾ ਵੇਖਿਆ, ਓ ਸ਼ਹਿਰ ਜੋਗਿੰਦਰ ਨੇ ਨੈਣਾ ਨਾਲ ਨਜ਼ਾਰਾ ਵੇਖਿਆ।
ਸੁਆਮੀ ਦੀ ਸਿਫਤ ਦੀਆਂ ਕਵਿਤਾ ਵਿੱਚ ਪਰੋਗੇ ਲੈਣਾ, ਐਸੇ ਦਿਲ ਜਾਨੀ ਦਾ
ਔਖਾ ਬਹੁਤ ਵਿਛੋੜਾ ਸਹਿਣਾ। ਐਸੇ ਦਿਲ ਜਾਨੀ ਦਾ ਔਖਾ ਬਹੁਤ ਵਿਛੋੜਾ ਸਹਿਣਾ।
ਇੱਕ ਵਾਰ ਸਾਰੀ ਸੰਗਤ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਹੈ ਕੈਨੇਡਾ ਦੀ ਸੰਗਤ ਵੱਲੋਂ, ਸਾਡੀਆਂ ਭੈਣਾਂ ਵੱਲੋਂ, ਮਾਈਆਂ ਵੱਲੋਂ ਬੇਅੰਤ ਸਤਿਕਾਰ ਭੇਜਿਆ ਗਿਆ। ਸਤਿਗੁਰੂ ਜੀ ਰਹਿਮਤ ਬਖਸ਼ਿਸ਼ ਕਰਨ। ਵਿਦੇਸ਼ਾਂ ਦੇ ਵਿੱਚ ਵੀ ਇਹ ਪਰਿਵਾਰ ਬੜੇ ਪ੍ਰੇਮ ਨਾਲ ਉੱਥੇ ਸੇਵਾਵਾਂ ਕਰਦੇ ਆ। ਸਾਡੀਆਂ ਭੈਣਾਂ ਦਾ, ਮਾਈਆਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਕਿਤੇ ਵੀ ਤੁਸੀਂ ਗੁਰੂ ਦੇ ਪਿਆਰ ਵਿੱਚ ਸੇਵਾ ਕਰਦੇ ਹੋ ਦੇਸ਼ਾਂ ਵਿਦੇਸ਼ਾਂ ਵਿੱਚ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਗਰਾਉਂ ਸ਼ਹਿਰ ਦੀਆਂ ਸੰਗਤਾਂ ਵੱਲੋਂ ਸਤਿਕਾਰ ਭੇਜਿਆ ਗਿਆ। ਬੋਪਾ ਰਾਏ ਕਲਾਂ ਦੀ ਸੰਗਤ, ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਬਖਸ਼ਿਸ਼ ਕਿਰਪਾ ਕਰਨ। ਸੋ ਐਨੀ ਹਾਜ਼ਰੀ ਆਪ ਜਥੇ ਦੀ ਪ੍ਰਵਾਨ ਕਰਨੀ ਜੀ। ਸੋ ਹੁਣ ਮੈਂ ਅਗਲਾ ਜੱਥਾ ਜੋ ਹੈ ਬੇਨਤੀ ਕਰਾਂਗਾ ਗਿਆਨੀ ਮੇਵਾ ਸਿੰਘ ਜੀ ਵਾਸੀ ਅਰਖ ਵਾਲੇ ਹਾਜ਼ਰੀ ਭਰਨਗੇ। ਤੇ ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਨਾਲ ਫਤਿਹ ਬੁਲਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹੁਣ ਸਤਿਕਾਰਯੋਗ ਗਿਆਨੀ ਮੇਵਾ ਸਿੰਘ ਜੀ ਵਾਸੀ ਅਰਖ ਵਾਲੇ ਉਹ ਇੱਕ ਕਵਿਤਾ ਦੀ ਹਾਜ਼ਰੀ ਭਰਨਗੇ। ਇਹਨਾਂ ਤੋਂ ਬਾਅਦ ਭਾਈ ਪ੍ਰੀਤ ਸਿੰਘ ਜੀ ਸੰਦਲ, ਉਹਨਾਂ ਦੇ ਜਥੇ ਦਾ ਸਮਾਂ, ਉਹ ਤਿਆਰ ਰਹਿਣ ਜੀ, ਸਟੇਜ ਦੇ ਨਜ਼ਦੀਕ ਆ ਜਾਣ। ਆਓ ਬੜੇ ਪਿਆਰ ਦੇ ਨਾਲ ਆਪਾਂ ਜਥੇ ਪਾਸੋਂ ਭਗਤੀ ਦਾ ਜਸ ਸਰਵਣ ਕਰੋ। ਆਓ ਜੀ।
ਜੀ ਮੈਂ ਜਿਸ ਵੇਲੇ ਤੁਹਾਡੇ ਹੋਣ ਮੇਲੇ, ਤੁਹਾਡਾ ਗੁਰੂ ਜੀ ਬਖਸ਼ ਦੀਦਾਰ ਮੰਗਾ। ਨਾ ਮੈਂ ਮਾਨ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦਵਾਰ ਮੰਗਾ। ਉਹ ਤੁਹਾਡੇ ਸ਼ਬਦ ਦਾ, ਤੁਹਾਡੇ ਸ਼ਬਦ ਦਾ ਰਹੇ ਸਤਕਾਰ ਬਣਿਆ, ਤੈਥੋਂ ਹੋਰ ਨਾ ਕੁਝ ਦਤਾਰ ਮੰਗਾ। ਹੋ ਖੁਸ਼ ਹੋ ਕੇ ਜੇ ਮਿਲੇ ਦਰਬਾਰ ਸਿੰਘਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ।
ਪਰਮ ਸਤਕਾਰ ਤੇ ਸਨਮਾਨਯੋਗ ਗੁਰਸੰਗਤ, ਬ੍ਰਹਮ ਗਿਆਨੀਆਂ ਦੇ ਦਰਬਾਰ ਦੇ ਭੌਰੇ, ਬਹੁਤ ਸੁਭਾਗਾ ਸਮਾਂ ਅਮਰ ਜਸ ਹੋ ਰਿਹਾ ਹੈ ਐਸ ਅਮਰ ਧਰਤੀ ਦੇ ਉੱਤੇ। ਅੱਜ ਇਸ ਬਰਮ ਬਗੀਚੇ ਦੇ ਬਾਨੀ ਸਾਹਿਬਾਨ, ਉਹਨਾਂ ਫੱਕਰਾਂ ਦਾ, ਉਹਨਾਂ ਦਿਲਦਾਰਾਂ ਦਾ, ਮਨੁੱਖਤਾ ਦੇ ਸੇਵਾਦਾਰਾਂ ਦਾ, ਜਿਨ ਸਭ ਜਗ ਆਪਦਾ ਸਮਝ ਲਿਆ, ਆਪਣਾ ਬਗਾਨਾ ਕੀ ਜਾਣੇ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਘੜੀਆਂ ਨੂੰ ਕੋਟਾਨ ਵਾਰ ਸੀਸ ਨਿਭਾਉਂਦੇ ਆ। ਸਵਾਸ ਸਵਾਸ ਗੁਰੂ ਸ਼ਬਦ ਜਪਦੇ ਹੋਏ ਸਦਾ ਹੀ ਇਸ ਬਰਮ ਬਗੀਚੇ ਦੀ ਖੁਸ਼ੀ ਚਾਹੁੰਦੇ ਆ। ਆਓ ਉਹਨਾਂ ਨੂੰ ਹਿਰਦੇ ਵਸਾਉਂਦੇ ਹੋਏ ਆਪਣੇ ਜਥੇ ਕਵੀ ਰਾਜ ਜੋਰਾ ਸਿੰਘ ਜੀ ਮੁਸਾਫਰ ਵਾਸੀ ਅਰਕ ਵਾਲੇ, ਭਾਈ ਬਲਦੇਵ ਸਿੰਘ ਜੀ ਬੱਲੂ, ਰਿੰਕਪਾਲ ਜੀ, ਉਹਨਾਂ ਦੀ ਕਿਰਪਾ ਦਾ ਸਦਕਾ ਉਹਨਾਂ ਦਾ ਜਸ ਕਰਨ ਦਾ ਸਮਾਂ ਸਾਨੂੰ ਉਹਨਾਂ ਨੇ ਆਪ ਹੀ ਬਖਸ਼ਿਆ ਹੋਇਆ ਹੈ। ਆਓ ਕਿਰਪਾ ਕਰੋ, ਦਾਸ ਤੇ ਫਤਿਹ ਬੁਲਾਓ, ਚਰਨਾਂ ਚ ਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਬਿਸਮਾਦ ਅੰਦਰ। ਇਸੇ ਯਾਦ ਮੇ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁੰਨ ਸਮਾਧ ਅੰਦਰ। ਕਿਹਨੂੰ ਦੱਸਾਂਗੇ ਦੁੱਖ ਦਰਬਾਰ ਸਿੰਘਾ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਉਹ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ, ਖੁਦ ਮੁਖਤਿਆਰ ਦੁਨੀਆ ਸਿਰਜਣਹਾਰ, ਉਹਨਾਂ ਫਕਰਾਂ ਦੀ, ਉਹਨਾਂ ਰਹਿਬਰਾਂ ਦੀ, ਉਹਨਾਂ ਗਰੀਬ ਨਵਾਜ਼ਾਂ ਦੀ ਉਸਤਤ ਕਵੀ ਰਾਜ ਜਿਵੇਂ ਲਿਖ ਕੇ ਗਏ ਨੇ ਉਹਨਾਂ ਦੇ ਪੁੱਤਰਾਂ ਦੇ ਜਥੇ ਦੇ ਕੋਲੋਂ ਇਉਂ ਸਰਵਣ ਕਰੋ ਜੀ।
ਅਲਫੀ ਬਾਲਿਆ ਚਿੱਤ ਚੁਰਾ ਲਿਆ ਤੂੰ, ਕਿੱਥੇ ਸੋਹਣਿਆ ਮੁਖ ਛੁਪਾ ਬੈਠਾ, ਬ੍ਰਹਮ ਗਿਆਨੀਆਂ ਦਿਲਾਂ ਦੇ ਜਾਨੀਆਂ ਤੋਂ, ਬ੍ਰਹਮ ਮਹਿਫਲ ਕਿੱਥੇ ਸਜਾ ਬੈਠਾ। ਹਉ ਨੂਰੀ ਮੁਖ ਦੀ ਭੁੱਖ ਨਾ ਦੂਰ ਹੋਈ, ਕਿਹੜੀ ਦੁਨੀਆ ਹੋਰ ਵਸਾ ਬੈਠਾ। ਕਦੋਂ ਹੋਣਗੇ ਦਰਸ਼ ਦਰਬਾਰ ਸਿੰਘਾ, ਜੋਰਾ ਸਿੰਘ ਤੱਕੇ ਤੁਹਾਡਾ ਰਾਹ ਬੈਠਾ, ਜੋਰਾ ਸਿੰਘ ਤੱਕੇ ਤੁਹਾਡਾ ਰਾਹ ਬੈਠਾ।
ਪੀਰਾਂ ਦੇ ਪੀਰ ਗੁਰੂ ਬਰਮ ਗਿਆਨੀ ਆਤਮ ਦਰਸੀ, ਗੁਣ ਗਾਈਏ ਸਤਿਗੁਰ ਦੇ, ਗੁਣ ਗਾਈਏ ਸਤਿਗੁਰ ਦੇ, ਜਿੱਥੇ ਕਲਾ ਇਲਾਹੀ ਵਰਤੀ। ਗੁਣ ਗਾਈਏ ਸਤਿਗੁਰ ਦੇ, ਜਿੱਥੇ ਕਲਾ ਇਲਾਹੀ ਵਰਤੀ।
ਉਹ ਰੰਗ ਚੜਿਆ ਧਰਤੀ ਨੂੰ, ਰੰਗ ਚੜਿਆ ਧਰਤੀ ਨੂੰ, ਹੋਏ ਲੋਕ ਫਿਰਨ ਮਤ ਬਾਲੇ। ਜੋਰਾ ਸਿੰਘ ਸੁਆਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ, ਜੋਰਾ ਸਿੰਘ ਸੁਆਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਗੁਰੂ ਨਾਨਕ ਪਿਆਰੇ ਨੇ ਅੰਗਦ ਦੇਵ ਅੰਗ ਨਾਲ ਲਾ ਕੇ ਪੂਜਿਆ ਕੁੱਲ ਆਲਮ ਨੇ, ਪੂਜਿਆ ਕੁੱਲ ਦੁਨੀਆ ਨੇ। ਤੁਰ ਗਏ ਆਪਣਾ ਰੂਪ ਬਣਾ ਕੇ, ਤੁਰੇ ਆਪਣੇ ਆਪ ਬਣਾ ਕੇ, ਪੂਜਿਆ ਗੁਰ ਸੰਗਤ ਨੇ, ਤੁਰ ਗਏ ਆਪਣਾ ਰੂਪ ਬਣਾ ਕੇ।
ਓ ਜੋ ਰਾਮਚੰਦਰ ਜੀ ਨੇ ਭਰਤ ਦੇ ਸਿਰ ਤੇ ਤਾਜ ਟਿਕਾ ਲਏ, ਜੋਰਾ ਸਿੰਘ ਸੁਆਮੀ ਦੇ, ਜੋਰਾ ਸਿੰਘ ਸੁਆਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ, ਜੋਰਾ ਸਿੰਘ ਸੁਆਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਦਰਬਾਰਾ ਸਿੰਘ ਸੁਆਮੀ ਨੇ ਨਾਮ ਜਪਾ ਕੇ ਚੱਕਤੀਆਂ ਰੜਕਾਂ, ਆ ਗਏ ਜਗ ਤਾਰਨ ਨੂੰ, ਆ ਗਏ ਜਗ ਤਾਰਨ ਨੂੰ, ਲਾਤੀਆਂ ਸੱਚਖੰਡ ਨੂੰ ਸੜਕਾਂ। ਆ ਗਏ ਜਗ ਤਾਰਨ ਨੂੰ, ਲਾਤੀਆਂ ਸੱਚਖੰਡ ਨੂੰ ਸੜਕਾਂ।
ਉਹ ਕਥਨੇ ਵਿੱਚ ਆਉਂਦੀ ਨਾ ਐਸੇ ਕਰ ਗਏ ਚੋਜ ਨਰਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਮਾਤਾ ਇੰਦ ਕੌਰ ਜੀ ਦੇ ਨੂਰੀ ਸੀ ਅੱਖੀਆਂ ਦੇ ਤਾਰੇ, ਭਗਤ ਜਨਮਾਂ ਦੀ ਭਗਤੀ ਕਈ ਜਨਮਾਂ ਦੀ ਪ੍ਰਗਟ ਹੋ ਗਈ ਜਗ ਵਿੱਚ ਸਾਰੇ। ਭਗਤੀ ਕਈ ਜਨਮਾਂ ਦੀ ਪ੍ਰਗਟ ਹੋ ਗਈ ਜਗ ਵਿੱਚ ਸਾਰੇ।
ਹੋ ਪਿਤਾ ਸ਼ੇਰ ਸਿੰਘ ਵਰਗੇ ਭਗਤ ਜਨ ਥਾਉਂਦੇ ਨਹੀਂ ਜਾਂ ਪਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਉਹ ਸੱਤ ਮੰਜ਼ਲਾਂ ਜੋਗ ਦੀਆਂ ਮੀਰੀ ਪੀਰੀ ਅਤੇ ਫਕੀਰੀ, ਸਭ ਗਿਆਨ ਧਿਆਨ ਬਖਸ਼ੇ ਬਾਕੀ ਰਹੀ ਨਹੀਂ ਦਲਗੀਰੀ। ਸਭ ਗਿਆਨ ਧਿਆਨ ਬਖਸ਼ੇ ਬਾਕੀ ਰਹੀ ਰਹੀ ਦਲਗੀਰੀ।
ਹੋ ਦਿਵ ਜੋਤੀ ਦਿਵ ਨੈਣਾਂ ਦੀ, ਜੋਤੀ ਦਿਵ ਨੈਣਾਂ ਦੀ, ਖੁੱਲ ਗਏ ਦਸਮ ਦਵਾਰ ਦੇ ਤਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਅੱਜ ਮਾ ਕੇ ਵੇਖ ਲਿਆ ਆਗਿਆਕਾਰ ਬਚਨ ਦੇ ਪੂਰੇ, ਗੱਦੀ ਦਰਗਾਹੀ ਤੇ ਗੱਦੀ ਦਰਗਾਹੀ ਤੇ ਬੈਠੇ ਬਰਮ ਗਿਆਨੀ ਸੂਰੇ। ਗੱਦੀ ਦਰਗਾਹੀ ਤੇ ਬੈਠੇ ਬਰਮ ਗਿਆਨੀ ਸੂਰੇ।
ਹੋ ਤੀਰਥ ਬਣ ਜਾਵਣਗੇ ਜਿੱਥੇ ਜਾ ਕੇ ਚਰਨ ਟਿਕਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਲਾ ਬਰਮਾ ਬਗੀਚੇ ਨੂੰ ਤੇਰੇ ਗਏ ਦੋਨ ਦਨੀ ਦੇ ਬਾਲੀ। ਲਾ ਬਰਮਾ ਬਗੀਚੇ ਨੂੰ ਤੁਰ ਗਏ ਦੀਨ ਦੁਨੀ ਦੇ ਬਾਲੀ। ਹਨ ਭੌਰੇ ਗੂੰਜ ਰਹੇ, ਹਨ ਭੌਰੇ ਗੂੰਜ ਰਹੇ, ਪੱਤੇ ਪੱਤੇ ਡਾਲੀ ਡਾਲੀ। ਹਨ ਭੌਰੇ ਗੂੰਜ ਰਹੇ, ਪੱਤੇ ਪੱਤੇ ਡਾਲੀ ਡਾਲੀ।
ਹੋ ਫਲ ਮਿਲਦੇ ਉਹਨਾਂ ਨੂੰ ਜਿਹੜੇ ਜੀਵ ਚਰਨ ਨਾਲ ਲਾਲੇ, ਸੋਮੀ ਦਰਬਾਰ ਸਿੰਘਾ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰ ਗਏ ਕੁੰਡਲਾਂ ਵਾਲੇ।
ਉਹ ਖੁੱਲ ਗਏ ਦਰ ਮੁਕਤੀ ਦੇ, ਖੁੱਲ ਗਏ ਦਰ ਮੁਕਤੀ ਦੇ, ਜਿੱਥੋਂ ਦੁਨੀਆ ਤਰਨੀ ਸਾਰੀ। ਰਿੱਧ ਸਿੱਧੀਆਂ ਬਖਸ਼ ਗਏ, ਰਿੱਧ ਸਿੱਧੀਆਂ ਬਖਸ਼ ਗਏ, ਮਾਇਆ ਕੀਤੀ ਆਗਿਆਕਾਰੀ। ਰਿੱਧ ਸਿੱਧੀਆਂ ਬਖਸ਼ ਗਏ, ਮਾਇਆ ਕੀਤੀ ਆਗਿਆਕਾਰੀ।
ਹੋ ਗੁਰ ਪਿਆਰੀ ਸੰਗਤ ਨੂੰ, ਗੁਰ ਸੰਗਤ ਪਿਆਰੀ ਨੂੰ ਦੋਵੇਂ ਸਿਰ ਤੇ ਹੱਥ ਟਿਕਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ।
ਉਹ ਬਿੰਦਰਾਬਨ ਗੋਕਲ ਨੇ ਸਾਥੋਂ ਗਊਆਂ ਕਿਵੇਂ ਚਰਾਉਂਦੇ, ਨਕਸ਼ੇ ਗਊਸ਼ਾਲਾ ਦੇ, ਨਕਸ਼ੇ ਗਊਸ਼ਾਲਾ ਦੇ ਸਾਰੇ ਕਥਨੇ ਵਿੱਚ ਨਹੀਂ ਆਉਂਦੇ। ਨਕਸ਼ੇ ਗਊਸ਼ਾਲਾ ਦੇ ਸਾਰੇ ਕਥਨੇ ਵਿੱਚ ਨਹੀਂ ਆਉਂਦੇ।
ਹੋ ਤੂੰ ਸੁਣਦੀ ਧੁਨ ਬੰਸੀ ਦੀ, ਸੁਣਦੀ ਧੁਨ ਬੰਸੀ ਦੀ, ਜੇ ਕੋਈ ਸੇਵਕ ਸੁਰਤ ਲਾ ਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ।
ਉਹ ਕਵੀ ਰਾਜ ਮੁਸਾਫਰ ਦੀ ਕੁੱਲੀ ਆਪ ਗਏ ਰਸਨਾ ਕੇ, ਕਰ ਮਿਹਰਾਂ ਨਜ਼ਰ ਦੀਆਂ, ਕਰ ਮਿਹਰਾਂ ਨਜ਼ਰ ਦੀਆਂ, ਸਿਰ ਤੇ ਦੋਵੇਂ ਹੱਥ ਟਿਕਾ ਕੇ। ਕਰ ਮਿਹਰਾਂ ਨਜ਼ਰ ਦੀਆਂ, ਸਭ ਝੇੜੇ ਗਏ ਮੁਕਾ ਕੇ।
ਹੋ ਕਥਨੇ ਵਿੱਚ ਆਉਂਦੀ ਨਾ, ਕਥਨੇ ਵਿੱਚ ਆਉਂਦੀ ਨਾ, ਨੂਰੀ ਜਲਵੇ ਚੋਜ ਦਿਖਾਲੇ। ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ, ਜੋਰਾ ਸਿੰਘ ਸੋਮੀ ਤੇ ਕਿਰਪਾ ਕਰਕੇ ਕੁੰਡਲਾਂ ਵਾਲੇ।
ਕੁੰਡਲਾਂ ਵਾਲੇ ਸਿੰਘ ਸਵਾਮੀ ਤੇ ਕੁੰਡਲਾ ਅੱਗੇ ਕੁੰਡਲਾਂ ਵਾਲੇ। ਜੋ ਇਹ ਦਰ ਆਵੇ ਮਨ ਬਾਸਤ ਫਲ ਪਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।